ਹਾਂਜੀ, ਰਾਮ ਰਾਮ ਜੀ ਮੇਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਆਪਣੀ ਕਮੇਟੀ ਵੱਲੋਂ ਤੇ ਆਪਣੇ ਸਾਰੇ ਟੀ- ਸਾਰੀ ਟੀਮ ਵੱਲੋਂ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਤੇ ਸਾਰੇ ਦੇਸ਼ ਵਾਸੀਆਂ ਨੂੰ ਹੋਲੀ ਦੀ ਬਹੁਤ ਬਹੁਤ ਵਧਾਈ ਦਿੰਦਾ। ਇਹ ਹੋਲੀ ਵੀ ਇੱਕ ਬੁਰਾਈ ਤੇ ਅਛਾਈ ਦੀ ਅਛਾਈ ਦਾ ਹੀ ਪ੍ਰਤੀਕ ਆ ਤੇ ਇਹ ਸਾਡੀ ਟੀਮ ਨੇ ਰਾਧਾ ਕ੍ਰਿਸ਼ਨ ਮੰਦਿਰ ਤੋਂ ਹੋਲੀ ਸ਼ੁਰੂ ਕੀਤੀ ਹੈ ਤੇ ਸਾਰੇ ਸ਼ਹਿਰ 'ਚ ਹੁੰਦੇ ਹੋਏ ਆ ਦੁਬਾਰਾ ਉੱਥੇ ਜਾ ਕੇ ਸਮਾਪਤ ਹੋਵੇਗੀ। ਜੈ ਸ਼੍ਰੀ ਰਾਮ।